ਨਵ ਦਾ ਬਰਥਡੇ ਆ, ਇਹਨੂੰ ਸਰਪ੍ਰਾਈਜ਼ ਦੇਣਾ।
ਕਿਹਦਾ?
ਨਵ ਦਾ ਬਰਥਡੇ ਸਵੇਰੇ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਪਾਪਾ ਨਹੀਂ ਨਾ ਮਿਲੇ ਸਵੇਰੇ। ਪਾਪਾ ਮਿਲੇ ਨਹੀਂ ਸਵੇਰੇ। ਉਹ ਅੱਗੇ ਪਹਿਲਾਂ ਵੇਟ ਕਰਨ ਡਿਆ।
Happy birthday.
Happy birthday to you.
Sat Sri ਅਕਾਲ, ਸਤਿ ਸ੍ਰੀ ਅਕਾਲ।
Sat Sri ਅਕਾਲ ਜੀ। ਅੱਜ ਪਾਪਾ ਤੁਹਾਨੂੰ ਸੁੱਤਿਆਂ ਨੂੰ ਛੱਡ ਕੇ ਚਲੇ ਗਏ ਸੀ।
ਚੁੱਪ।
ਸਤਿ ਸ੍ਰੀ ਅਕਾਲ ਪੁੱਤ।
ਨਾ ਹੈਪੀ ਬਰਥਡੇ।
ਨਾ ਮੇਰੇ ਵੱਲੋਂ ਵੀ ਦੋਹਰੇ ਹੈਪੀ ਬਰਥਡੇ ਟੂ you.
ਮੈਂ ਸਵੇਰ ਦਾ ਨਵ ਨੂੰ ਪਹਿਲੀ ਵਾਰ ਮਿਲਿਆ, ਕੱਲ ਦਾ ਮਿਲਿਆ ਹਿਸਾਬ ਲਾ ਲਓ। ਕੱਲ ਦਾ ਅੱਜ ਮੈਂ ਚੱਲ ਗਿਆ ਕਣਕ ਬੀਜਣ 3 ਵਜੇ ਤੇ ਇਹ ਆਇਆ ਮੈਂ ਘਰ 10 ਵਜੇ, ਇਹ ਚੱਲ ਗਏ 7 ਵਜੇ।
3 ਵਜੇ ਤੁਸੀਂ ਚਲ ਗਏ ਨਾ, 3 ਵਜੇ ਕਣਕ ਬੀਜਣ।
ਉਸ ਤੋਂ ਬਾਅਦ ਹੁਣ ਮੈਨੂੰ ਮਿਲੀ ਆ। ਨਾ ਹੈਪੀ ਬਰਥਡੇ।
ਤੇਰੇ ਲਈ ਇੱਕ ਹੋਰ ਸਰਪ੍ਰਾਈਜ਼ ਆਇਆ ਨਵ।
ਤੇਰੇ ਲਈ ਹੋਰ ਸਰਪ੍ਰਾਈਜ਼ ਆ।
ਇੱਕ ਤੇਰੇ ਲਈ ਹੋਰ ਸਰਪ੍ਰਾਈਜ਼ ਆਇਆ, ਇੱਕ ਫੇਰ ਇੱਕ ਭੂਈ ਨੇ ਭੇਜਿਆ ਵਾ।
ਠੀਕ ਆ ਗਿਆ। ਕਰੀ ਚੱਲ ਆ ਜਾ।
ਚਲੋ ਚਲੋ ਚਾਚੀ ਜੀ, ਤੁਸੀਂ ਵੀ ਟਾਈਮ ਨਾਲ ਫ੍ਰੀ ਹੋ ਜਿਓ ਫਿਰ।
ਠੀਕ ਹੈ, ਠੀਕ ਹੈ, ਓਕੇ ਬਾਏ।
ਠੀਕ ਆ। ਇੱਕ ਕੱਲ ਕੇਕ ਆਇਆ ਸੀ, ਇੱਕ ਅੱਜ ਫੇਰ ਭੇਜਦਾ ਵਾ।
ਕੱਲ ਵਾਲੇ ਚ ਤੁਸੀਂ ਅੱਧੀ ਰਾਤ ਕਰਤੀ ਸੀ, ਮੈਂ ਸੌਂ ਗਈ ਆ।
ਕੱਲ ਅਸੀਂ ਟਾਈਮ ਨਾਲ ਹੀ ਕੱਟ ਲੈਣਾ ਸੀ ਤੇ ਫਿਰ ਪਤਾ ਲੱਗਾ ਵੀ ਉਹਨਾਂ ਨੇ ਕਵਲ ਭਾਜੀ ਹੁਣਾਂ ਨੇ ਉਹ ਆਂਦੇ ਸੀ ਅਸੀਂ ਮਿਲਣਾ, ਤੇ ਭਾਜੀ ਹੁਣੀ ਆਂਦੇ ਵੀ ਅਸੀਂ ਘਰ ਹੈ ਨਹੀਂ ਤਾਂ ਅਸੀਂ ਸਿੱਧਾ ਇੱਥੇ ਹੀ ਆ ਜਾਂਗੇ। ਫਿਰ ਅਸੀਂ ਸੋਚਿਆ ਵੀ ਚੱਲ ਉਹਨਾਂ ਦੀ ਵੀ ਵੇਟ ਕਰ ਹੀ ਲੈਨੇ ਆ, ਤੇ ਉਹਨਾਂ ਦੀ ਵੇਟ ਕਰਦੇ ਕਰਦੇ ਤੁਸੀਂ ਸੌਂ ਗਏ, ਤਾਂ ਕਰਕੇ ਫਿਰ ਚੱਲ ਆ ਜਿਓ ਟਾਈਮ ਨਾਲ ਫਿਰ ਅੱਜ।
ਅੱਛਾ ਅੱਛਾ। ਆਈ ਸੌਂ ਗਏ। ਨਹੀਂ, ਅੱਜ ਟਾਈਮ ਨਾਲ ਅੱਜ ਨਹੀਂ ਸੌਂਦੀ।
ਜੀਤਾ, ਇਹਨਾਂ ਨੂੰ ਜੁਰਮਾਨਾ ਰੱਖੋ, ਹੁਣ ਆਉਂਦੇ ਆ। ਹਿਸਾਬ ਲਾ ਲਾ ਵੀ ਤੋਂ 7:45 ਹੋ ਗਏ ਆ।
ਅਸੀਂ ਡੀਕ ਡੀਕ ਬੁੜੇ ਹੋ ਗਏ ਆ। ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਬਹੁਤ ਬਹੁਤ।
ਬਹੁਤੀਆਂ ਮੁੰਡੇ ਦੀ ਕੁੜੀ ਦੀ ਮਾਂ ਕੁੜੀ ਨੂੰ ਜਲਦੀ ਆ ਜਿਹੜੀਆਂ ਪੁੱਤਰ ਹੀ ਹੁੰਦੀਆਂ ਨੇ।
ਚਾ- ਚਾਚੀ ਦੇ ਡਾਲ ਘੁੰਮੇ ਆ ਵੇਲਾ।
ਦਾਦੀ ਨੂੰ ਵੀ, ਚਾਚੇ ਨੂੰ ਵੀ। ਕੀ ਗੱਲ, ਰੋਟੀ ਜ਼ਿਆਦਾ ਖਾ ਲਈ ਆ? ਚੱਲ ਘੁੰਮ ਕੇ।
ਨਹੀਂ, ਰੋਟੀ ਤੇ ਨਹੀਂ ਜ਼ਿਆਦਾ ਖਾਧੀ।
ਅਸੀਂ ਕਦੋਂ ਦਾ ਡੀਕਦਾ ਘਰ ਕੇ ਖੇਡਣ ਬਹਿ ਗਏ ਆ ਵੀ ਤੁਸੀਂ ਤਾਂ ਲੱਗਦਾ ਆਉਣਾ ਨਹੀਂ ਆ।
ਮੈਂ ਚੱਲ ਕੰਮ ਕੁਮ ਸਾਂਭ ਹੀ ਲੈਣ, ਹੌਸਲੇ ਨਾਲ ਜਾਂਦੇ ਆ।
ਇਹ ਰੋਟੀ ਵੀ ਇੱਥੋਂ ਸਭ ਖਾ ਲੈਣੀ ਅੱਜ।
ਹਾਂ, ਉਧਰ ਵੀ ਤੁਹਾਡੀ ਹੈ।
ਚੱਲ ਵੇ ਸਾਂਭ ਪਿਆ ਖਲਾਰਾ ਸਾਰਾ।
ਨਾ ਹੈਪੀ ਬਰਥਡੇ ਫੇਰ। Thank you, thank you.
ਲਵ ਤੋਰੇ Happy birthday ਬਹੁਤ ਜ਼ਿਆਦਾ।
ਚਾਚੂ ਨਾਲ ਮੈਚਿੰਗ ਹੋ ਗਈ, ਬਲੈਕ ਐਂਡ ਵਾਈਟ।
ਮੰਨਦਾ ਜਾ ਤੂੰ ਵੀ।
ਆਹੋ ਚਾਚੇ ਨੂੰ।
ਦੋਵਾਂ ਦੀ ਮੈਚਿੰਗ ਹੋ ਗਈ, ਬਲੈਕ ਐਂਡ ਵਾਈਟ ਦੋਵਾਂ ਦੀ।
ਚਲ।
ਚਲੋ ਜੀ, ਚਲੋ। ਨਾ ਕੇਕ ਹੀ ਕੇਕ ਆ।
ਲਿਆਓ ਜੀ, ਲਿਆ ਕੇ ਰੱਖੋ ਕੇਕ। ਚਲੋ ਪੁੱਤ, ਅੱਜ ਦੇ ਬਰਥਡੇ ਦੇ ਦਿਨ ਕੇਕ ਕੱਟਦੇ ਆ।
ਇੱਕ ਬਰਥਡੇ ਤੋਂ ਪਹਿਲਾਂ ਕੱਟਿਆ ਸੀ, ਇੱਕ ਬਰਥਡੇ ਨੇ।
ਉਦੋਂ ਭੂਈ ਲੈ ਕੇ ਆਏ ਸੀ ਜਿਹੜੇ ਆਏ ਸੀ ਮਿਲਣ, ਤੇ ਇਹ ਵੀ ਭੂਈ ਨੇ ਭੇਜਿਆ।
ਇਹ ਵੀ ਭੂਈ ਨੇ ਭੇਜਿਆ।
ਇਹ ਭੇਜਿਆ ਪਿੰਡ ਸਤਕੋਹੇ ਤੋਂ। ਉਹਨਾਂ ਨੇ ਭੇਜ ਦਿੱਤਾ ਬਦੋ ਬੱਦੀ, ਬਦੋ ਬੱਦੀ ਭੇਜ ਦਿੱਤਾ ਜੋਰੀ।
ਬਦੋ ਬਦੀ, ਬਦੋ ਬਦੀ। ਚਲਾ ਜਾਣਾ ਇੱਥੇ ਆ।
ਅਸੀਂ ਨਾ ਵੈਸੇ ਇਹ ਡਿਸਾਈਡ ਕੀਤਾ ਸੀ ਵੀ ਬੱਚਿਆਂ ਦਾ ਬਰਥਡੇ ਹੋਏ ਜਾਂ ਸਾਡੇ ਦੋਨਾਂ ਜੀਆਂ ਦੀ ਐਨੀਵਰਸਰੀ ਹੋਏ ਜਾਂ ਜਨਮ ਦਿਨ ਹੋਏ ਸਾਡੇ ਦੋਨਾਂ ਜੀਆਂ ਚ ਕਿਸੇ ਦਾ ਵੀ, ਅਸੀਂ ਜਾਵਾਂਗੇ ਕਿਸੇ ਨਾ ਕਿਸੇ ਗੁਰਦੁਆਰਾ ਸਾਹਿਬਾਨ। ਤੇ ਜਦੋਂ ਮੰਤ ਦਾ ਬਰਥਡੇ ਇਸ ਸਾਲ ਤੇ ਆਪਾਂ ਸੁਲਤਾਨਪੁਰ ਲੋਧੀ ਹੋ ਕੇ ਆਏ ਸੀਗੇ, ਗੁਰਦੁਆਰਾ ਦੇ ਦਰਸ਼ਨ ਕਰਕੇ ਆਏ ਸੀਗੇ। ਤੇ ਨਵ ਦਾ ਬਰਥਡੇ ਆ ਰਿਹਾ ਸੀਗਾ ਤੇ ਅਸੀਂ ਆਖਿਆ ਵੀ ਤਰਨਤਾਰਨ ਸਾਹਿਬ ਜਾਵਾਂਗੇ, ਕਿਉਂਕਿ ਇੱਕ ਵਾਰੀ ਜ਼ਿੰਦਗੀ 'ਚ ਮੈਂ ਗਿਆ ਉੱਥੇ ਤੇ ਬੱਚੇ ਸਾਡੇ ਅਜੇ ਤੱਕ ਗਏ ਨਹੀਂ ਹੈਗੇ।
ਤਰਨਤਾਰਨ ਸਾਹਿਬ ਜਾਣਾ।
ਤੇ ਇਹੋ ਆਖਿਆ ਵੀ ਕੇਕ ਨਾ ਕੱਟਿਆ ਕਰਾਂਗੇ, ਸਗੋਂ ਬਹਾਨੇ ਦੇ ਨਾਲ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਚੱਲ ਜਾ ਕਰਾਂਗੇ। ਪਰ ਸਮਾਂ ਹੀ ਇਹੋ ਜਿਹਾ ਬਣਿਆ ਵਾ, ਵਿਧ ਇਹੋ ਜਿਹੀ ਬਣੀ ਆ ਵੀ ਦੋ ਕੇਕ ਕੱਟੇ ਗਏ। ਇੱਕ ਉਦੋਂ ਉਹ ਭੈਣ ਹੁਣੇ ਲੈ ਕੇ ਆਏ ਕੇਕ, ਉਹਨਾਂ ਨੇ ਸੈਲੀਬ੍ਰੇਟ ਕੀਤਾ ਤੇ ਇਹ ਵੀ ਭੈਣ ਹੁਣਾਂ ਨੇ ਕੇਕ ਭੇਜ ਦਿੱਤਾ ਸਾਡੇ ਲਾਗੇ ਦੇ ਇਸ ਕੋਹੇ ਦੇ, ਤੇ ਉਹਨਾਂ ਨੇ ਕੇਕ ਭੇਜ ਦਿੱਤਾ ਘਰ, ਆਪੇ ਆ ਗਿਆ, ਮਤਲਬ ਉਹ ਫੜਾ ਕੇ ਡਿਲੀਵਰੀ ਵਾਲੇ।
ਆਪੇ ਨਹੀਂ ਆ ਗਿਆ, ਫੜਾ ਕੇ ਗਏ ਆ।
ਹਾਂ, ਡਿਲੀਵਰੀ ਵਾਲੇ ਆ ਗਏ ਤੇ ਉਹਨਾਂ ਫੜਾ ਗਏ। ਤੇ ਇਹ ਵਿਧੀ ਬਣਦੀ ਆ ਕੋਈ, ਆਪਾਂ ਸੋਚਦੇ ਕੁਝ ਹੋਰ ਆ, ਹੁੰਦਾ ਕੁਝ ਹੋਰ ਆ, ਪਰ ਚਲੋ ਜੋ ਵੀ ਹੋਇਆ ਵਧੀਆ ਹੋਇਆ।
ਬਾਕੀ ਉਦਾਂ ਹੀ ਗੁਰਦੁਆਰਾ ਸਾਹਿਬ ਜਾਣਾ ਸੀ, ਇੱਕ ਤੇ ਹੁਣ ਆਹ ਕਣਕ ਬੀਜਣ ਲੱਗ ਪਏ ਤਾਂ, ਤੇ ਇੱਕ ਗੈਸਟ ਆ ਗਏ ਘਰੇ, ਉਹਨਾਂ ਕਰਕੇ ਜਾਇਆ ਨਹੀਂ ਗਿਆ ਸਾਡੇ ਕੋਲ।
ਹਾਂਜੀ, ਤਾਂ ਕਰਕੇ ਤੇ ਅਸੀਂ ਆਖਿਆ ਵੀ ਚਲੋ ਹੁਣ ਅਗਲੇ ਐਤਵਾਰ ਹਨਾ ਜਾਵਾਂਗੇ, ਪਤਾ ਨਹੀਂ ਕਿਹੜਾ ਡੇਟ ਬਣਦੀ ਆ। ਬੱਚਿਆਂ ਨੂੰ ਛੁੱਟੀ ਹੁੰਦੀ ਐਤਵਾਰ ਦੀ, ਉਦਾਂ ਇਸ ਐਤਵਾਰ ਜਾਣਾ ਸੀ, ਪਰ ਹੁਣ ਅਗਲੇ ਐਤਵਾਰ ਜਿਹੜਾ ਵਾ ਉਹ ਆਪਾਂ ਜਾਵਾਂਗੇ ਗੁਰਦੁਆਰਾ ਤਰਨਤਾਰਨ ਸਾਹਿਬ। ਤੇ ਕੇਕ ਕੱਲ ਵੀ ਕੱਟ ਲੈਣਾ ਉਹਨੇ ਤੇ ਅੱਜ ਫੇਰ ਲੱਗੀ ਹੈ ਕੱਟਣ। ਤੇ ਉਹ ਭੈਣ ਦਾ ਵੀ thank you ਜਿਨ੍ਹਾਂ ਨੇ ਭੇਜਿਆ, ਚਲੋ ਇੰਨਾ ਕਰਦੇ ਆ ਭੈਣ ਭਰਾ ਸਾਰੇ ਹੀ। ਤੇ ਨਾ ਵਾ।
ਸਾਰੇ ਭੈਣ ਭਰਾਵਾਂ ਦਾ ਧੰਨਵਾਦ ਵੀ ਜਿਹੜਾ ਤੁਸੀਂ ਬੱਚਿਆਂ ਨੂੰ ਇੰਨਾ ਪਿਆਰ ਕਰਦੇ ਹੋ ਹਨਾ, ਵੀ ਆਪਣੇ ਬੱਚੇ ਸਮਝਦੇ ਹੋ ਤੇ ਹਿਸਾਬ ਨਾਲ, ਤੇ ਚਲੋ ਸਾਰਿਆਂ ਦਾ ਧੰਨਵਾਦ।
ਹਾਂਜੀ, ਤੇ ਸਾਰਿਆਂ ਨੇ ਵਧਾਈਆਂ ਵੀ ਦਿੱਤੀਆਂ ਵਾ ਇੰਸਟਾ ਤੇ ਵੀ, ਚਲੋ ਮੈਸੇਜ ਆਉਂਦੇ, ਪਰਸਨਲ ਫੋਨ ਕਾਲ ਵੀ ਕਰਦੇ ਆ, ਕਮੈਂਟ ਵੀ ਕੀਤੇ ਆ ਪਿਛਲੀ ਵੀਡੀਓ ਵਿੱਚ ਵੀ ਇਹਦਾ ਜਨਮ ਦਿਨ ਮਨਾਇਆ। ਤੇ ਵਧੀਆ ਲੱਗਦਾ ਚਲੋ ਸਾਨੂੰ ਵੀ ਹਨਾ, ਬੱਚਿਆਂ ਨੂੰ ਇੰਨਾ ਪਿਆਰ ਮਿਲਦਾ। ਤੇ ਕੱਟੀਏ ਨਾ ਕੇਕ, ਨਰਵਸ ਤੇ ਨਾ? ਚੱਲ ਬੈਠ ਫਿਰ, ਜਿਹਦਾ ਲਾ ਕੈਂਡਲ।
ਮੈਂ ਕੈਂਡਲ ਜਗਾਉਣਾ। ਇਦਾਂ ਹੀ ਚੱਲਣੀ ਹੈ, ਬਾਬੂ ਬੰਬੂ ਤਾਂ ਨਹੀਂ ਕਿਤੇ
ਨਹੀਂ ਨਹੀਂ,
ਨਾ ਉਹ ਨਾ ਇਹ ਹੋ ਜੇ।
ਹਾਂ,
ਇਦਾਂ ਹੀ ਚੱਲਦੀ ਖਰੇ। ਸ਼ਰਾਜ ਆਵੇ, ਚਲੋ। Happy birthday,
Happy birthday to you.
happy birthday to you.
Hello, ਫੜੋ
ਚਲੋ ਟਰਾਈ ਕਰੋ ਹੁਣ। ਇੱਥੇ ਆ ਸ਼ਰਾਜ, ਇੱਥੇ ਆ ਸੁਖਜੀਤ, ਇੱਥੇ ਆ ਜਾ।
ਵਿੱਚ ਦੇ ਵਿੱਚ ਦੇ। ਸ਼ਰੀ ਵਾਲਾ, ਸ਼ਰੀ ਵਾਲਾ।
ਚੱਲ ਨਾ ਦੋ ਜੇ ਸਿੱਧੀ ਸਿੱਧੀ ਰੱਖੀ।
ਨਹੀਂ, ਮੈਂ ਇਹਦੇ ਵਿੱਚ ਨਾ ਪਏ। ਚੱਲ ਨਾ ਕੱਟ।
Happy birthday to you, happy birthday to you. ਨੀ
ਟੂ ਦਿਨਾਂ ਚ ਟੂ ਵਾਰੀ।
ਦੋ ਵਾਰੀ ਹੈਪੀ ਬਰਥਡੇ ਹੋ ਗਿਆ ਹਨਾ।
ਚਲੋ
ਚਲੋ ਕੱਲ ਜਦੋਂ ਉਹ ਪਲੇਟ ਫੜਾਈ ਮੈਨੂੰ ਚਾਚੀ ਜੀ।
ਪਲੇਟ ਲੈ ਕੇ ਆ ਦੂਸਰੀ।
ਮੈਂ ਕਹਿਣਾ ਸੀ ਵੀ ਕੱਲ ਅਸੀਂ ਜਦੋਂ ਕੇਕ ਕੱਟਿਆ ਸੀ ਨਾ, ਤੇ ਕੇਕ ਤੇ ਟਾਈਮ ਨਾਲ ਹੀ ਕੱਟਣਾ ਸੀ, ਪਰ ਇਹ ਆ ਵੀ ਚਾਚੀ ਹੁਣਾਂ ਨੂੰ ਵੀ ਕਿਹਾ ਤੇ ਇਹ ਸੌਂ ਗਏ, ਕੇਕ ਕੱਟਣਾ ਲੇਟ ਹੋ ਗਿਆ। ਤੇ ਜਦੋਂ ਕੁਣੀ ਇਹ ਕੇਕ ਕੱਟਿਆ ਸੀ ਤੇ ਇਹ ਸੌਂ ਗਏ, ਫਿਰ ਇਹਨਾਂ ਨੂੰ ਕਿਹਾ ਵੀ ਅੱਜ ਤੁਸੀਂ ਟਾਈਮ ਨਾਲ ਹੀ ਆ ਜਿਓ।
ਹਾਂਜੀ, ਥੋੜਾ ਥੋੜਾ।
ਜਿੰਨਾ ਮਰਜ਼ੀ ਖਵਾ ਦੋ, ਕੋਈ ਗੱਲ ਨਹੀਂ।
ਚਲ ਆ ਚਾਚੀ, ਇੱਥੇ ਆ ਜਾਓ। ਆ ਸੂਜੀ ਇੱਥੇ ਆ ਜਾ।
ਖਵਾ ਲਓ ਜੀ ਧੀ ਰਾਣੀ ਨੂੰ ਕੇਕ। ਤੁਸੀਂ ਕੱਲ੍ਹ ਰਹਿ ਗਏ ਸੀ।
ਅਸੀਂ ਕੱਲ੍ਹ ਰਹਿ ਗਏ। ਕੱਲ੍ਹ ਤੁਸੀਂ ਕੱਟੇ ਲੇਟ ਸੀ ਤੇ।
ਕੱਲ੍ਹ ਇਹ ਹੋਇਆ ਵੀ ਕੱਲ੍ਹ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਇਹਨਾਂ ਨੇ ਜਾਣਾ ਸੀ ਉਹਨਾਂ ਨੂੰ ਮਿਲਣ, ਜਿਹੜੇ ਪ੍ਰਾਹੁਣੇ ਆਏ ਨਾ, ਉਹਨਾਂ ਨੇ ਮਿਲਣਾ ਸੀ ਸੰਦੀਪ ਦੀਦੀ ਉਹਨਾਂ ਨੂੰ। ਉਹ ਤਾਂ ਕਰਕੇ ਫਿਰ ਉਹ ਕਿਤੇ ਗਏ ਸੀ, ਇਸ ਕਰਕੇ ਉਹਨਾਂ ਨੂੰ ਉਡੀਕਦੇ ਉਡੀਕਦੇ ਲੇਟ ਹੋ ਗਏ।
Happy birthday.
Thank you, thank you ਬਸ ਕਹਿੰਦੀ, ਇਸ ਤੋਂ ਵੱਧ ਨਹੀਂ। ਚਲ ਹੁਣ ਇੱਕ ਚਮਚਾ ਆਪਣੇ ਮੂੰਹ 'ਚ ਪਾ ਲਾ। ਹੈਂ ਤੂੰ?
ਚਲੋ ਜੀ, ਸ਼ਰਾਜ ਚੱਲ ਤੂੰ ਵੀ ਕੇਕ ਖਵਾ ਲਾ ਦੀਦੀ ਨੂੰ।
ਉਹ ਲੈ ਲੈ, ਉਹ ਲੈ।
ਲੈ, ਰਹਿਣ ਦੇ ਏਦਾਂ, ਸ਼ਗਨ ਸੁਗਨ ਨਹੀਂ ਜ਼ਰੂਰੀ ਹੁੰਦਾ ਕੋਈ।
ਇਹ ਉਦਾਂ ਹੀ।
ਚੱਲ ਚੱਲ ਸ਼ਰੀ ਖਾ।
ਕੀ ਆਂਦੀ ਨਾ ਕੋ ਕਹਿਣ ਡਈ ਆ।
ਜਲੂਸ ਨਹੀਂ ਕੱਢਣਾ ਫਿਰ। ਨਾ ਮੇਰਾ ਜਲੂਸ ਨਾ ਕੱਢੀ। ਉਹਨੂੰ ਪਤਾ ਵੀ ਇਹਨੇ ਕੋਈ ਨਾ ਕੋਈ ਕਰਨਾ ਹੀ ਕਰਨਾ। ਚੱਲ ਬਸ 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 ਭਰਾਵਾ।
ਚੱਲ ਬਸ ਬਸ।
ਬਸ ਬਸ, ਜੇ ਉਹ ਕੈਮਰੇ ਮੂਹਰੇ ਚੁੱਪ ਵਾ ਨਾ, ਫਾਇਦਾ ਨਾ ਉਠਾ।
ਆਹੋ, ਕੋਈ ਫਾਇਦਾ ਨਾ ਚੱਕ ਚੰਗਾ। ਚੱਲ ਮੰਨਤ ਆ ਜਾ ਤੂੰ ਵੀ।
ਚਲੋ ਜੀ ਮੰਨਾ ਸਿੰਘ।
ਚੱਲ ਲਿਆ ਹੁਣ ਕੱਪੜਾ ਵੀ ਲੈ ਗਿਆ ਸਾਫ਼ ਕਰਨ ਨੂੰ।
ਆਹੀ ਸਾਫ਼ ਕਰਦੇ ਚੱਲ।
ਅੱਜ ਰਹਿੰਦੀ ਆ ਮੰਤ ਸਿੰਘ।
ਇਹ ਟੌਪਸੀ ਪਾ ਗਿਆ ਸ਼ਰੀ ਅੱਜ।
ਇਹਨੇ ਮੇਰੇ ਪੁੱਤ ਦਾ ਮੂੰਹ ਲਬੇੜ ਕੇ ਰੱਖਤਾ ਹੈ। ਘੱਟ ਤੇ ਇਹਨੇ ਵੀ ਨਹੀਂ ਕਰਨੀ, ਵੇਖੀ ਹਾਂ।
ਹੁਣ ਜਿਹੜੇ ਵੜ ਵੜ ਹੋਣੀ ਆ ਤੇ ਹੁਣ ਵੇ।
ਲੈ ਫੜਾ।
ਹੈਪੀ ਬਰਥਡੇ ਕਿਹਾ ਹੀ ਨਹੀਂ।
Happy birthday. ਉਹ ਲੈ, ਮੈਂ ਉਹ ਪਹਿਲਾਂ ਮੂੰਹ ਪੂੰਝਣ ਨੂੰ ਫਿਰਨ ਡਈ ਆ ਤਾਂ ਉਹਨੇ ਫੇਰ ਲਪੇਟਤਾ ਈ। ਕੋਈ ਨਹੀਂ, ਤੇਰੀ ਵਾਰੀ ਵੀ ਆਉਣੀ ਹੈ, ਵੇਖੀ ਆ, ਤੈਨੂੰ ਸਾਰਾ ਭਰਨਾ ਪੈਣਾ।
ਚਲ
ਚੱਲ ਮੇਕਅਪ ਹੋ ਗਿਆ।
ਆਓ ਫੜ ਲੈ ਆਪਣਾ।
ਉਹ ਸਗਨ ਲੈ ਲਾ ਚਾਚੂ ਦਾ। ਚਾਚੂ ਨੂੰ thank you ਬੋਲੋ।
ਚਾਚੂ ਵੱਲੋਂ ਸ਼ਗਨ।
ਮਾ ਮਹਾ ਆਵਾਜ਼ ਨਿਕਲੀ thank you.
ਬਾਜ ਮਾਰਨ ਤੋਂ ਹੀ ਕਰਦਾ ਕਰ thank you.
Thank you ਆ ਜਾਓ।
ਚੱਲ ਹੁਣ ਮੈਂ ਕੇਕ ਪਾ ਕੇ ਕੱਟ ਕੇ ਦੇਦਾ ਸਾਰਿਆਂ ਨੂੰ।
ਚਲੋ ਜੀ, ਸਾਰੇ ਭੈਣ ਭਰਾਵਾਂ ਜਿਨ੍ਹਾਂ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਉਹਨਾਂ ਦਾ thank you ਬਹੁਤ ਬਹੁਤ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਨਾ ਮੈਂ ਖਾਊਂਗਾ।
ਕਹਿੰਦਾ ਨਾ ਮੈਂ ਖਾਵਾਂਗਾ।
ਨਾ ਖਾਣੀ ਤੂੰ? ਚੱਲ ਖਾ ਲੋ।
ਯੇ।